Ward defence committee member ਹੋਣ ਦੇ ਨਾਤੇ ਇੱਕ ਸਹੁੰ ਖਾਂਦਾ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ ਆਪਣੇ ਵਾਰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ। ਮੈਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ। ਮੈਂ ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗਾ। ਮੇਰੀ ਵਾਰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ। ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗਾ। ਮੈਂ ਕਿਸੇ ਵੀ ਕਿਸਮ ਦਾ ਨਸ਼ਾ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦੇਵਾਂਗਾ ਅਤੇ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗਾ। ਸਾਰੇ ਵਾਰਡ ਦੇ ਲੋਕਾਂ ਨਾਲ ਮਿਲ ਕੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅੱਜ ਜਿਹੜਾ ਕਿਹੜੇ ਇਲਾਕੇ ਦੇ ਵਿੱਚ ਜਿਹੜਾ ਵਾ ਤੁਸੀਂ ਪਹੁੰਚੇ ਹੋ?
ਅੱਜ ਅਸੀਂ ਅ, ਸਾਡੇ ਹਲਕੇ ਦੀ ਪੱਚੀ ਨੰਬਰ ਵਾਰਡ ਦੇ ਵਿੱਚ ਆਏ ਹਾਂ ਔਰ ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪਿਛਲੇ ਕੁਝ ਦਿਨ ਤੋਂ ਪੈਨ ਪੰਜਾਬ, ਪੂਰੇ ਪੰਜਾਬ ਦੇ ਵਿੱਚ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਯੁੱਧ ਨਸ਼ੇ ਵਿਰੁੱਧ, ਜਿਸ ਦੀ ਸ਼ੁਰੂਆਤ ਅ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਅਤੇ ਸਾਡੇ ਸਾਡੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਅ, ਪਰਸੋਂ ਕੀਤੀ ਸੀਗੀ ਉਸ ਦੀ ਸ਼ੁਰੂਆਤ। ਸੋ ਉਸੇ ਨੂੰ ਅੱਗੇ ਲੈ ਕੇ ਜਾਂਦੇ ਹੋਏ ਅੱਜ ਅਸੀਂ ਹਰ ਜਗ੍ਹਾ ਤੇ ਜਾ ਰਹੇ ਹਾਂ ਔਰ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਸਾਡੇ ਹਰ ਰੋਜ਼ ਤਿੰਨ ਪ੍ਰੋਗਰਾਮਸ ਹੁੰਦੇ ਨੇ, ਚਾਹੇ ਉਹ ਪਿੰਡ ਹੈ, ਚਾਹੇ ਉਹ ਵਾਰਡ ਹੈ। ਔਰ ਅ, ਜਾਣ ਦਾ ਮਕਸਦ ਇੱਕ ਹੀ ਹੈ ਕਿ ਸਰਕਾਰ ਨਸ਼ਿਆਂ ਨੂੰ ਲੈ ਕੇ ਬਹੁਤ ਸੰਜੀਦਾ ਹੈ ਔਰ ਅਸੀਂ ਤਾਂ ਇਹ ਸਹੁੰ ਖਾਧੀ ਹੋਈ ਹੈ ਕਿ ਅਸੀਂ ਹਰ ਹਾਲਤ 'ਚ ਨਸ਼ਿਆਂ ਨੂੰ ਜੜ੍ਹੋਂ ਮੁਕਾਉਣਾ ਹੈ ਔਰ ਅਸੀਂ ਲੋਕਾਂ ਦਾ ਸਾਥ ਮੰਗਣ ਆਏ ਹਾਂ, ਕਿਉਂਕਿ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਲੋਕਾਂ ਦੇ ਸਾਥ ਤੋਂ ਬਿਨਾਂ ਸਾਨੂੰ ਇਸ ਮੁਹਿੰਮ ਨੂੰ ਸਿਰੇ ਲਾਉਣ ਨੂੰ ਸਮਾਂ ਲੱਗ ਸਕਦਾ ਹੈ ਜਾਂ ਇਹ ਅਧੂਰੀ ਵੀ ਰਹਿ ਸਕਦੀ ਹੈ। ਸੋ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਬੱਚੇ ਸਾਡੇ ਨਸ਼ਿਆਂ ਨੂੰ ਲੱਗ ਗਏ ਨੇ, ਉਹਨਾਂ ਨੂੰ ਕਾਉਂਸਲ ਕਰਨਾ, ਸਮਝਾਉਣਾ, ਉਹਨਾਂ ਨੂੰ ਟਰੀਟਮੈਂਟ ਦੇ ਲਈ ਰਾਜ਼ੀ ਕਰਨਾ।
ਸੈਂਟਰ ਦੇ ਵਿੱਚ ਦਾਖਲ ਕਰਾਉਣਾ। ਅਸੀਂ ਇਹ ਚਾਹੁੰਦੇ ਹਾਂ ਕਿ ਉਹ ਬੱਚਿਆਂ ਦਾ ਮੁੜ ਤੋਂ ਵਸੇਬਾ ਕੀਤਾ ਜਾਏ, ਮੁੜ ਵਸੇਬਾ ਰੀਹੈਬਿਲਿਟੇਟ ਕੀਤਾ ਜਾਏ ਉਹਨਾਂ ਨੂੰ, ਔਰ ਜਿਹੜੇ ਸਾਡੇ ਬੱਚੇ ਛੋਟੇ ਨੇ ਅਜੇ, ਉਹਨਾਂ ਨੂੰ ਅਸੀਂ ਖੇਡਾਂ ਵੱਲ ਨੂੰ ਲਾਈਏ। ਤੁਸੀਂ ਦੇਖਿਆ ਹੋਏਗਾ ਹਰ ਪਿੰਡ, ਹਰ ਵਾਰਡ ਦੇ ਵਿੱਚ ਇਸ ਵੇਲੇ ਕੰਪਲਸਰੀਲੀ ਸਰਕਾਰ ਇੱਕ ਇੱਕ ਪਲੇਗਰਾਊਂਡ ਵੀ ਬਣਾ ਰਹੀ ਹੈ, ਕਿਉਂਕਿ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੀ ਐਨਰਜੀ ਚੈਨਲਾਈਜ਼ ਕਰਨੀ ਬਹੁਤ ਜ਼ਰੂਰੀ ਹੈ। ਸੋ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਣੇ ਆਓ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣਾ ਆਪਣਾ ਯੋਗਦਾਨ ਇਸ ਲੋਕ ਲਹਿਰ ਦੇ ਵਿੱਚ ਪਾਓ।
ਜਿਹੜੇ ਲੋਕ ਨਸ਼ਿਆਂ ਸੈਂਟਰਾਂ ਦੇ ਵਿੱਚ ਜਾਣ ਤੋਂ ਡਰਦੇ ਨੇ ਕਿ ਪਤਾ ਨਹੀਂ ਕਿੰਨਾ ਖਰਚਾ ਹੈਗਾ ਵਾ, ਉਹਨਾਂ ਲੋਕਾਂ ਵਾਸਤੇ ਵੀ ਤੁਹਾਡੇ ਵੱਲੋਂ ਕੋਈ ਮੈਸੇਜ?
ਆਹ ਦੇਖੋ, ਮੈਂ ਤੁਹਾਡੇ ਰਾਹੀਂ ਇੱਕ ਹੋਰ ਗੱਲ ਦੱਸਣੀ ਚਾਹੁੰਦੀ ਹੈਗੀ ਹਾਂ ਕਿ ਇਹ ਪਹਿਲਾਂ ਸੁਣਨ 'ਚ ਆਉਂਦਾ ਸੀ, ਕਿਉਂਕਿ ਕਹਿੰਦੇ ਸੀ ਜੀ ਉੱਥੇ ਜਾਵਾਂਗੇ ਤਾਂ ਪੈਸੇ ਮੰਗੇ ਜਾਣਗੇ ਸਾਡੇ ਕੋਲੋਂ, ਜਾਂ ਉੱਥੇ ਇਹ ਕਿਹਾ ਜਾਂਦਾ ਕਿ ਘਰ ਦਾ ਇੱਕ ਜੀਅ ਨਾਲ ਹੋਣਾ ਬਹੁਤ ਜ਼ਰੂਰੀ ਹੈ। ਤਾਂ ਮੈਂ ਤੁਹਾਡੇ ਰਾਹੀਂ ਇਹੀ ਸੁਨੇਹਾ ਇਹ ਵੀ ਲੋਕਾਂ ਨੂੰ ਲਾਉਣਾ ਚਾਹੁੰਦੀ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਪੈਸਾ ਉੱਥੇ ਨਹੀਂ ਲੱਗੇਗਾ, ਉਹ ਸਰਕਾਰ ਦੀ ਜ਼ਿੰਮੇਵਾਰੀ ਹੈ, ਔਰ ਘਰ ਦਾ ਜੀਅ ਵੀ ਉੱਥੇ ਹੋਣਾ ਜ਼ਰੂਰੀ ਨਹੀਂ ਹੈ। ਸੋ ਇਹੋ ਜਿਹੀ ਕੋਈ ਵੀ ਸ਼ਰਤ ਨਹੀਂ ਹੈ, ਬਸ ਤੁਹਾਡੀ ਜ਼ਿੰਮੇਵਾਰੀ ਸਿਰਫ ਇਹ ਹੈਗੀ ਹੈ ਕਿ ਆਪਾਂ ਉਹਨਾਂ ਬੱਚਿਆਂ ਦਾ ਜਿਹੜਾ ਇਲਾਜ ਕਰਾਈਏ। ਪੁਲਿਸ ਪ੍ਰਸ਼ਾਸਨ ਇਸ ਵੇਲੇ ਬਹੁਤ ਸਖਤੀ ਨਾਲ ਆਪਣਾ ਕੰਮ ਕਰ ਰਿਹਾ, ਔਰ ਤੁਸੀਂ ਸਾਰੇ ਮੇਰੇ ਨਾਲ ਸਹਿਮਤ ਹੋਵੋਗੇ ਕਿ ਪਿਛਲੀ ਕੁਛ ਦੇਰ ਤੋਂ ਬਹੁਤ ਸਖਤੀ ਹੋ ਰਹੀ ਹੈ ਤੇ ਨਸ਼ਾ ਘਟਿਆ ਵੀ ਹੈ। ਬਹੁਤ ਸਾਰੇ ਜਿਹੜੇ ਅੱਗੇ ਬਹੁਤ ਜਗ੍ਹਾ ਹੋਟਸਪੋਟਸ ਇਹੋ ਜਿਹੇ ਸੀਗੇ, ਉੱਥੇ ਨਸ਼ਿਆਂ ਨੂੰ ਠੱਲ ਪਈ ਹੈ, ਕਿਉਂਕਿ ਬਹੁਤ ਸਾਰੇ ਪਰਚੇ ਕੀਤੇ ਜਾ ਰਹੇ ਆ, ਰਿਕਵਰੀ ਬਹੁਤ ਸਾਰੀ ਹੋ ਰਹੀ ਹੈ, ਡਰੱਗ ਮਨੀ ਬਹੁਤ ਸਾਰੀ ਰਿਕਵਰ ਕੀਤੀ ਗਈ ਹੈ। ਸੋ ਇਸ ਵੇਲੇ ਜਿਹੜੀ ਚੀਜ਼ ਦੀ ਲੋੜ ਹੈ, ਸਮੇਂ ਦੀ ਮੰਗ ਇਹ ਹੈ ਕਿ ਅਸੀਂ ਸਾਰੇ ਜਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਲੋਕ ਲਹਿਰ ਹੈ, ਇਹਦੇ ਵਿੱਚ ਆਪਣਾ ਹਿੱਸਾ ਪਾਈਏ।
ਕਿ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਤੇ ਸਾਡੇ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਚੱਲੀ, ਇਹ ਜਿਹੜਾ ਕੋਹੜ ਹੈ ਪੰਜਾਬ ਤੇ ਨਸ਼ੇ ਦਾ, ਤੇ ਪੰਜਾਬ ਸਰਕਾਰ ਬਹੁਤ ਸੋਹਣਾ ਕੰਮ ਕਰ ਰਹੀ ਹੈ ਤੇ ਹੁਣ ਆਮ ਜਨਤਾ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਕਿ ਇਹ ਕੰਮ ਹੋਣ ਨਾਲ ਜਿਹੜਾ ਨਸ਼ੇ ਨਾਲ ਪ੍ਰਭਾਵਿਤ ਸਾਡਾ ਯੂਥ ਹੈ, ਉਹ ਕਾਫੀ ਹੱਦ ਤੱਕ ਬਰਬਾਦ ਹੋ ਗਿਆ ਪੰਜਾਬ ਦਾ। ਲੇਕਿਨ ਹੁਣ ਮੈਨੂੰ ਆਸ ਹੈਗੀ ਕਿ ਪੰਜਾਬ ਦੀ ਜਨਤਾ ਵੀ, ਪੰਜਾਬ ਦੇ ਲੋਕ ਵੀ ਵੱਧ ਚੜ੍ਹ ਕੇ ਸਰਕਾਰ ਦਾ ਸਾਥ ਦੇਣਗੇ ਤੇ ਪੁਲਿਸ ਦਾ ਸਾਥ ਦੇਣਗੇ।
ਪਹਿਲੇ ਕਦੀ ਹੋਇਆ ਕਿ ਇਸ ਤਰ੍ਹਾਂ ਕਈਆਂ ਕਿ ਜਿਹੜੀਆਂ ਬੀਤੀਆਂ ਸਰਕਾਰਾਂ ਗਈਆਂ, ਇੰਨੀ ਵੱਡੀ ਮੁਹਿੰਮ ਜਿਹੜੀ ਆ, ਇੰਨੀ ਫਾਸਟ ਜਿਹੜੀ ਆ ਤਸਕਰਾਂ ਨੂੰ ਫੜਨ ਵਾਸਤੇ ਚਲਾਈ ਗਈ ਹੋਵੇ?
ਇਹ ਤੇ ਤੁਹਾਨੂੰ ਵੀ ਪਤਾ ਕਿ ਜਿਹੜਾ ਨਸ਼ੇ ਦਾ ਕੋਹੜ ਪੰਜਾਬ 'ਚ ਪਿਆ, ਪੁਰਾਣੀ ਸਰਕਾਰਾਂ ਦੀ ਹੀ ਦੇਣ ਹੈ, ਲੇਕਿਨ ਇਹ ਕੋਹੜ ਨੂੰ ਸਾਫ਼ ਕਰੇਗੀ ਸਾਡੀ ਪੰਜਾਬ ਸਰਕਾਰ, ਮਾਨ ਸਰਕਾਰ ਤੇ ਐਮ ਐਲ ਏ ਸਰ ਜੀਵਨ ਜੋਤ, ਜਿੰਨੇ ਐਮ ਐਲ ਏ ਸਾਡੇ ਪੰਜਾਬ ਦੇ ਨੇ, ਸਾਰੇ ਮਿਲ ਕੇ ਇਸ ਕੋਹੜ ਨੂੰ ਪੰਜਾਬ ਦੇ ਖਤਮ ਕਰਾਂਗੇ ਆਪਾਂ ਤੇ ਯੂਥ ਨੂੰ ਇੱਕ ਨਵੇਂ ਸਿਰੇ ਤੋਂ ਖੇਡਾਂ ਵਾਲੇ ਪਾਸੇ ਲੈ ਕੇ ਤੇ ਅੱਗੇ ਵਧਾਵਾਂਗੇ ਅਸੀਂ।
ਮਾਨ ਸਰਕਾਰ ਵੱਲੋਂ ਜਿਹੜਾ ਵਾ ਇਹ ਯੂਥ ਨੂੰ ਲੈ ਕੇ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚਲਾਈ ਗਈ ਹੈ, ਕਿਸ ਤਰ੍ਹਾਂ ਦਾ ਸਹਿਯੋਗ, ਲੋਕ ਕਿੰਨਾ ਕੁ ਇਹਨੂੰ ਐਕਸੈਪਟ ਕਰਦੇ?
ਲੋਕ ਤੇ ਹੁਣ ਖੁਦ ਸਾਨੂੰ ਕਹਿੰਦੇ ਰੋਕ ਰੋਕ ਕੇ ਕਿ ਇਹ ਮੁਹਿੰਮ ਬਹੁਤ ਸੋਹਣੀ ਹੈ, ਸਾਨੂੰ ਇਹ ਮੁਹਿੰਮ ਨਾਲ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਹਾਂ ਵੀ ਪੰਜਾਬ ਸਰਕਾਰ ਨੇ ਹੁਣ ਪੰਜਾਬ ਨੂੰ ਇੱਕ ਨਮ ਰੰਗਲੇ ਪੰਜਾਬ ਵੱਲ ਪਾਸੇ ਤੋਰਨ ਦਾ ਇੱਕ ਟੀਚਾ ਲੈ ਲਿਆ, ਕਿਉਂਕਿ ਇਹ ਜਿਹੜਾ ਨਸ਼ੇ ਦਾ ਕੋਹੜ ਸੀ, ਇਹ ਇਹਦੇ ਨਾਲ ਹਰ ਪਰਿਵਾਰ ਦੁਖੀ ਸੀ, ਹਰ ਇਲਾਕਾ ਦੁਖੀ ਹੈਗਾ ਸੀ। ਲੇਕਿਨ ਹੁਣ ਬਹੁਤ ਵੱਡੇ ਲੈਵਲ 'ਤੇ ਕੰਮ ਹੋਏਗਾ ਤੇ ਮੈਨੂੰ ਇਹੀ ਆਸ ਹੈ ਕਿ ਜਨਤਾ ਵੀ ਵੱਧ ਚੜ੍ਹ ਕੇ ਸਾਡੇ ਨਾਲ ਹਿੱਸਾ ਦੇਵੇਗੀ, ਕਿਉਂਕਿ ਜਦੋਂ ਤੱਕ ਜਨਤਾ ਸਾਥ ਨਹੀਂ ਮਿਲੇਗਾ, ਇਹ ਕੋਹੜ ਨਹੀਂ ਖਤਮ ਹੋ ਸਕਦਾ।